ਮਾਨ ਬਾਈ ਜੀ, ਇੱਕ ਵਾਰੀ ਮੈਂ ਫਿਰ ਤੋਂ ਰਿਪੀਟ ਕਰਾਂਗੀ ਕੁਐਸਚਨ। ਤੁਸੀਂ ਜਦੋਂ ਮੈਂ ਤੁਹਾਨੂੰ ਸਵਾਲ ਕੀਤਾ ਸੀ ਗਮ ਦੇ ਰਿਗਾਰਡਿੰਗ, ਤੁਸੀਂ ਕਿਹਾ ਕਿ ਜਿਹੜਾ ਲਿਖਿਆ ਉਹ ਗੁੰਮਨਾਮ ਮੁਹੱਬਤ ਵੀ ਹੋ ਸਕਦੀ ਹੈ, ਉਹ ਕੋਈ ਹੋਰ ਸੱਟ ਵੀ ਹੋ ਸਕਦੀ ਹੈ, ਹੋ ਸਕਦਾ ਕਿਤੇ ਰਿਸ਼ਤੇਦਾਰੀ ਦੇ ਵਿੱਚੋਂ ਲੱਗੀ ਹੋਵੇ, ਹੋ ਸਕਦਾ ਕੋਈ ਸਿਆਸੀ, ਜਿਸ ਤਰੀਕੇ ਤੁਸੀਂ ਕਹਿ ਗਏ ਕਿ ਤੰਜ ਹੋਵੇ, ਪਰ ਕਿਤੇ ਨਾ ਕਿਤੇ ਕੋਈ ਅਜਿਹੀ ਗੁੱਝੀ ਸੱਟ ਤਾਂ ਮੈਨੂੰ ਲੱਗਦਾ ਸੁਭਾਵਿਕ ਜ਼ਰੂਰ ਹੋਵੇਗੀ, ਜਿਹੜੀ ਮੈਨੂੰ ਲੱਗਦਾ ਕਿ ਅੱਧੀ ਲਗਭਗ ਜਿਹੜੀ ਹੈ ਕਿ ਪ੍ਰੈਸ ਕਾਨਫਰੰਸ ਬੀਤ ਗਈ ਆ, ਉਹ ਸੱਟ ਬੇਸਿਕ ਜਿਹੜਾ ਇਹ ਕੰਮ ਹੈ ਜਿਹਨੇ ਹੱਥ ਬੱਬੂ ਮਾਨ ਦੇ ਹੱਥ ਦੇ ਵਿੱਚ ਕਲਮ ਫੜਾ ਦਿੱਤੀ ਕਿ ਉਹ ਲਿਖਣ ਦੇ ਲਈ ਮਜਬੂਰ ਹੋ ਗਿਆ, ਜਾਂ ਸਿਰਫ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਨਹੀਂ ਸ਼ੌਕ ਸੀ, ਜਾਂ ਸ਼ੁਰੂ ਤੋਂ ਹੀ ਲਿਖਣ ਦਾ ਹੀ ਸ਼ੌਕ ਰੱਖਦੇ ਸੀ, ਜਾਂ ਸੱਟ ਸੀ, ਉਹ ਸੱਟ ਦਾ ਜ਼ਿਕਰ ਕਰ ਦਿਓ, ਕੋਈ ਇਨਸੀਡੈਂਟ, ਕੋਈ ਘਟਨਾ।
ਚਾਹ ਦਾ ਘੁੱਟ ਪਿਆਓ ਜੀ।
ਸਰ, ਮੈਮ ਨੇ ਮਨਾ ਕੇ ਹਟਣਾ ਤੁਹਾਨੂੰ ਲੱਗਦਾ।
ਦੇਖੋ ਭੈਣੇ, ਇਹ ਗੱਲ ਹੈ ਬਈ ਮੈਂ ਜਦੋਂ ਪੜ੍ਹਦਾ ਸੀ ਨਾ, ਜਿਹੜੀ ਸਾਡੇ ਤੋਂ ਬਾਅਦ ਦੀ ਜਨਰੇਸ਼ਨ ਹੈ, ਉਹ ਉਹਨਾਂ ਨੂੰ ਬੈਟਰ ਪੰਜਾਬ ਮਿਲਿਆ। ਜਦੋਂ ਅਸੀਂ ਛੋਟੇ ਸੀ, ਉਦੋਂ ਹਾਲਾਤ ਬੜੇ ਖਰਾਬ ਸੀ। ਜਿਹੜੇ ਸਾਡੇ ਸੀਨੀਅਰ ਸੀ, ਉਹ ਸੰਘਰਸ਼ੀ ਸੀ ਤੇ ਬਹੁਤ ਸੱਜਣ ਅਜੇ ਵੀ ਸਾਡੇ ਪੁਰਾਣੇ ਜੇਲ੍ਹਾਂ 'ਚ। ਅਸੀਂ ਹਰ ਵੇਲੇ ਦੁਆ ਕਰਦੇ ਹਾਂ ਕਿ ਉਹਨਾਂ ਨੌਜਵਾਨਾਂ ਨੂੰ, ਜਿਨ੍ਹਾਂ ਨੇ ਆਪਣੀ ਜਵਾਨੀ ਗਾਲਤੀ, ਸਜ਼ਾ ਵੀ ਪੂਰੀ ਹੋ ਗਈ, ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਉਦੋਂ ਕਈ ਤਰ੍ਹਾਂ ਦਾ ਰੰਜ ਸੀ, ਸਿਸਟਮ ਦੇ ਖਿਲਾਫ ਬੜਾ ਰੰਜ ਸੀ। ਔਰ ਜਿਹੜਾ ਪਿੰਡਾਂ 'ਚ, ਮੈਂ ਪਿੰਡ 'ਚ ਰਿਹਾ ਤੇ ਮੈਂ ਕਿਸੇ ਵੀ ਘਰ ਜਾ ਕੇ ਰੋਟੀ ਖਾ ਲੈਂਦਾ ਸੀ। ਮੇਰੇ ਕੁਝ ਦੋਸਤ, ਉਹਨਾਂ ਨੂੰ ਬੜਾ ਇਤਰਾਜ਼ ਵੀ ਹੁੰਦਾ ਸੀ। ਸੋ ਮੈਂ ਕਾਸਟਿਜ਼ਮ ਦਾ ਮੈਨੂੰ ਬੜਾ ਰੰਜ ਸੀ ਵੀ ਇਹ ਕਾਹਤੇ ਇੱਕ ਪਿੰਡ 'ਚ ਦੋ ਗੁਰਦੁਆਰੇ ਹੁੰਦੇ ਸੀ, ਸਾਨੂੰ ਉਹਦਾ ਵੀ ਰੰਜ ਹੁੰਦਾ ਸੀ। ਸੋ ਕੁੱਲ ਮਿਲਾ ਕੇ ਕਈ ਤਰ੍ਹਾਂ ਦੇ ਜਜ਼ਬਾਤ ਸੀ। ਇਹਦੇ 'ਚ ਮੁਹੱਬਤ ਵੀ ਸ਼ਾਮਲ ਕਰ ਸਕਦੇ ਹੋ, ਹੋ ਸਕਦੀ ਹੈ। ਸੋ ਮੈਨੂੰ ਲੱਗਦਾ ਜਦੋਂ ਜਿਹੜਾ ਲਿਖਣ ਲੱਗ ਜਾਂਦਾ ਨਾ ਬੰਦਾ, ਉਹ ਸਮ- ਪੂਰੇ ਸਮਾਜ ਨੂੰ ਦੇਖਦਾ ਆਪਣੀ ਅੱਖ ਨਾਲ, ਤੇ ਜੇ ਤਾਂ ਤੁਸੀਂ ਸੱਚੀਓ ਮਤਲਬ ਚਿੰਤਤ ਹੋ, ਫਿਰ ਤੁਹਾਨੂੰ ਹਰ ਤਰ੍ਹਾਂ ਦੀ ਉਹ ਚਿੰਤਾ ਹੁੰਦੀ ਹੈ ਵੀ ਆਹ ਕਾਹਤੇ ਹੋ ਰਿਹਾ ਹੈ, ਕਿਸੇ ਗਰੀਬ ਨਾਲ ਧੱਕਾ ਕਿਉਂ ਹੋ ਰਿਹਾ। ਇੱਕ ਬੰਦਾ ਦਿਹਾੜੀ ਕਰਕੇ ਜਾਂਦਾ ਮੰਨ ਲਓ, ਤੇ ਜਦੋਂ ਦਿਹਾੜੀ ਦੇ ਪੈਸੇ ਲੈਣ ਆਉਂਦਾ ਤਾਂ ਫਿਰ ਤੁਸੀਂ ਉਹਦੇ ਨਾਲ ਹੋਰ ਤਰ੍ਹਾਂ ਗੱਲ ਕਰਦੇ ਹੋ। ਇਹ ਵੀ ਮੈਂ ਪਿੰਡਾਂ 'ਚ ਦੇਖਿਆ ਹੋਇਆ। ਸੋ ਇਹ ਸਾਰੇ ਰੰਜ ਸੀ ਮੇਰੇ ਅੰਦਰ। ਸੋ ਮੈਂ ਮੈਨੂੰ ਲੱਗਦਾ ਹੈ ਕਿ ਮੈਂ ਹਮੇਸ਼ਾ ਇਹ ਸੋਚਦਾ ਰਿਹਾ ਕਿ ਮਨੁੱਖਤਾ ਬਰਾਬਰ ਹੋਣੀ ਚਾਹੀਦੀ ਔਰ ਸਭ ਦੀ ਗੱਲ ਹੋਣੀ ਚਾਹੀਦੀ। ਸੋ ਇਸੇ ਕਰਕੇ ਜਦੋਂ ਅਸੀਂ ਕਿਸਾਨੀ ਅੰਦੋਲਨ 'ਚ ਗਏ, ਉਦੋਂ ਵੀ ਮੈਂ ਜ਼ਿੱਦ ਸੀ ਮੇਰੀ ਕਿ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਕਹੋ ਤਾਂ ਅਸੀਂ ਤੁਹਾਡੇ ਨਾਲ।
ਸਰ, ਤੁਸੀਂ ਕਿਸਾਨੀ ਅੰਦੋਲਨ ਦੀ ਗੱਲ ਕੀਤੀ। ਲੰਮੇ ਸਮੇਂ ਤੋਂ ਤੁਸੀਂ ਜੋ ਵੀ ਲਿਖਿਆ, ਬਾਕਮਾਲ ਲਿਖਿਆ, ਜੋ ਲੰਮੇ ਸਮੇਂ ਤੋਂ ਲਿਖਦੇ ਆ ਰਹੇ ਹੋ, ਅਸੀਂ ਤੁਹਾਨੂੰ ਬਚਪਨ ਤੋਂ ਸੁਣਦੇ ਆ ਰਹੇ ਹਾਂ। ਤੁਸੀਂ ਅੱਜ ਦੇ ਮਾਹੌਲ ਦਾ ਵੀ ਪਹਿਲਾਂ ਹੀ ਲਿਖ ਦਿੱਤਾ ਸੀ। ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਤੁਹਾਡੀ ਕਲਮ ਲਿਖਦੀ ਹੈ, ਤੁਸੀਂ ਗਾਉਂਦੇ ਹੋ, ਸਰਕਾਰਾਂ ਦੇ ਕੰਨ ਖੁੱਲ੍ਹ ਜਾਂਦੇ ਨੇ, ਨੌਜਵਾਨ ਯਾਨੀ ਜੋਸ਼ ਦੇ ਵਿੱਚ ਆ ਜਾਂਦੇ ਨੇ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬੁੱਕ ਦੇ ਵਿੱਚ ਸਮਾਜ ਦੇ ਲਈ ਕੁਝ ਲਿਖਿਆ, ਤੁਹਾਨੂੰ ਲੱਗਦਾ ਹੈ ਕਿ ਬੁੱਕ ਪੜ੍ਹਨ ਤੋਂ ਬਾਅਦ ਨੌਜਵਾਨਾਂ ਦੇ ਵਿੱਚ ਵੀ ਇੱਕ ਵੱਖਰਾ ਜੋਸ਼ ਆਏਗਾ, ਜਾਂ ਫਿਰ ਉਹ ਪੜ੍ਹਨ ਤੋਂ ਬਾਅਦ ਸਰਕਾਰਾਂ ਤੱਕ ਵੀ ਕੋਈ ਗੱਲ ਪਹੁੰਚੇਗੀ, ਕੰਨ ਖੁੱਲ੍ਹਣਗੇ?
ਨਹੀਂ, ਜੋਸ਼ ਤੋਂ ਤੁਸੀਂ ਕਿਸ ਤਰ੍ਹਾਂ ਦੀ ਮਤਲਬ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਜ਼ਬਾਨੀ ਨੂੰ ਲਾਇਆ ਜਾਵੇ? ਮੇਰਾ ਤਾਂ ਜਿਹੜਾ ਮੁੱਖ ਵਿਸ਼ਾ ਉਹ ਇਹ ਹੈ ਕਿ ਜਦੋਂ ਤੁਸੀਂ ਬੋਲਦੇ ਹੋ ਸਮਾਜਿਕ ਮੀਡੀਆ 'ਤੇ, ਤੁਸੀਂ ਤਾਂ ਸਾਰੇ ਮਸ਼ਹੂਰ ਹੋ, ਜਦੋਂ ਕੋਈ ਨਵੇਂ ਬੱਚੇ ਪੋਡਕਾਸਟ ਕਰਦੇ ਆ ਤਾਂ ਉਹ ਕਈ ਵਾਰੀ ਗੀਤਾਂ 'ਤੇ ਕਿੰਤੂ ਪਰੰਤੂ ਕਰਦੇ ਆ, ਬਟ ਜਿਹੜੀ ਉਹ ਸ਼ੈਲੀ ਆਪ ਵਰਤਦੇ ਆ ਉਹ ਕਿੱਦਾਂ ਦੀ ਹੁੰਦੀ ਹੈ, ਜਾਂ ਬਹੁਤ ਚੀਜ਼ਾਂ ਐਸੀਆਂ ਜਿਹੜੀਆਂ ਨਹੀਂ ਵੀ ਕਹੀ ਜਾ ਸਕਦੀਆਂ ਉਹ ਵੀ ਕਹਿੰਦੇ ਆ। ਇਹ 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 ਤੁਹਾਡੇ 'ਤੇ ਵੀ ਜ਼ਿਆਦਾ ਡਿਪੈਂਡ ਕਰਦਾ ਜੋ ਤੁਸੀਂ ਗੱਲਾਂ ਕਰਦੇ ਹੋ, ਤੁਹਾਡੀ ਗੁਫ਼ਤਗੂ ਕਿੱਦਾਂ ਦੀ ਆ, ਆਰਟਿਸਟ ਕੀ ਸੋਚਦਾ, ਉਹਦਾ ਅਸਲੀ ਨਜ਼ਰੀਆ ਆਉਣਾ ਚਾਹੀਦਾ। ਤੋ ਇਹ ਜਿਹੜੀ ਨਿੱਜੀ ਬਹਿਸ ਨਹੀਂ ਹੋਣੀ ਚਾਹੀਦੀ, ਇਹਦੇ ਤੋਂ ਚੰਗਾ ਕੋਈ ਉਸਾਰੂ ਕੰਮ ਕਰੋ। ਜਿਹੜੇ ਬੁੱਧੀਜੀਵ ਲੋਕ ਹੈ ਇਹਨਾਂ ਨੂੰ WhatsApp group ਬਣਾਉਣੇ ਚਾਹੀਦੇ ਅੱਛੇ ਅੱਛੇ, ਜਿਹਦੇ 'ਚ ਕੋਈ ਉਸਾਰੂ ਗੱਲ ਹੋਵੇ। ਪ੍ਰੋਫੈਸਰਾਂ ਨੂੰ, ਮਾਸਟਰਾਂ ਨੂੰ, ਡਾਕਟਰਾਂ ਨੂੰ ਸਪੀਚਾਂ ਕਰਨੀਆਂ ਚਾਹੀਦੀਆਂ, ਅੱਗੇ ਆਉਣਾ ਚਾਹੀਦਾ, ਜਿਹੜੇ ਸੇਧ ਦੇਣ। ਉਹ ਕਈ ਵਾਰੀ ਹੁਣ ਬਹੁਤ ਪੜ੍ਹੇ ਲਿਖੇ ਵੀ ਸਿਰਫ ਫੋਟੋ ਤੱਕ ਹੀ ਮਤਲਬ ਰੱਖਦੇ ਵੀ ਮੈਂ ਇੱਕ ਫਲਾਣੇ ਥਾਂ ਗਿਆ ਸੀ, ਅਤੇ ਕਿੰਨਾ ਚੰਗਾ ਹੋਵੇ ਜੇ ਉਹ ਆਪਣਾ ਵਿਚਾਰ ਦੇਵੇ ਰੈਦਰ ਦੈਨ ਆਪਣੀ ਫੋਟੋ 'ਤੇ ਕਮੈਂਟ ਲਾਵੇ। ਸੋ ਸਮਾਜ ਨੂੰ ਨਾ ਮੈਂ ਬਦਲ ਸਕਦਾ ਨਾ ਤੁਸੀਂ ਇਕੱਲੇ, ਸਮਾਜ ਨੂੰ ਆਪਾਂ ਹੌਲੀ ਹੌਲੀ ਵਲ ਸਕਦੇ ਹਾਂ ਇਕੱਠੇ ਹੋ ਕੇ ਵੀ, ਜਿਸ ਤਰ੍ਹਾਂ ਦੀ ਰੂਪ ਰੇਖਾ ਬਣਾਉਣੀ ਚਾਹੁੰਦੇ ਬਣ ਜਾਂਦੀ ਹੈ। ਤੋ ਹੌਲੀ ਹੌਲੀ ਦੇਖੋ ਕੀ ਹੁੰਦਾ, ਇੱਕ ਵਾਰੀ ਤਾਂ ਇਹ ਜਦੋਂ ਕੋਈ ਨਵੀਂ ਚੀਜ਼ ਆਉਂਦੀ ਹੈ ਨਾ ਸਾਡੇ ਦੁਨੀਆ 'ਚ, ਉਹ ਇੱਕ ਵਾਰੀ ਤਾਂ ਉਹਦਾ ਵਿਗਾੜਨਾ, ਹਰ ਚੀਜ਼ ਨੂੰ ਵਿਗੜਨਾ। ਹੁਣ ਹੌਲੀ ਹੌਲੀ ਦੇਖੋ ਕਿੰਨੇ ਕੁ ਬ੍ਰੇਨ ਸੁਧਰਦੇ ਆ, ਕਿੰਨੇ ਕੁ ਬਚਦੇ ਆ। ਛੇ ਜੀ ਤੋਂ ਬਾਅਦ ਪਤਾ ਲੱਗੂਗਾ ਕਿ ਸਾਡੀ ਫਰੀਕੁਐਂਸੀ ਕਿੱਧਰ ਨੂੰ ਮੈਚ ਕਰ ਰਹੀ ਹੈ, ਕੀ ਅਸੀਂ ਬਚ ਜਾਂਗੇ ਉਹ ਤੋਂ ਜਾਂ ਫਿਰ ਅਸੀਂ ਉਹਦੇ ਗੁਲਾਮ ਹੋ ਜਾਂਗੇ।
ਸਰ, ਕੀ ਕਹਿਣਾ ਚਾਹੋਗੇ, ਅੱਜ ਇੰਟਰਨੈਟ ਦਾ ਜ਼ਮਾਨਾ ਹੈ, ਜਿਸ ਤਰੀਕੇ ਦੇ ਨਾਲ ਅੱਜ ਲੋਕ ਬਹੁਤ ਘੱਟ ਪੜ੍ਹਦੇ ਨੇ ਔਰ ਜਿਸ ਤਰੀਕੇ ਦੇ ਨਾਲ ਅੱਜ ਗੂਗਲ ਤੇ ਸਭ ਕੁਝ ਸਰਚ ਹੁੰਦਾ ਹੈ, ਜੋ ਇਤਿਹਾਸ ਲਿਖਿਆ ਹੁੰਦਾ ਹੈ ਉਸ ਦੇ ਵਿੱਚ ਇਤਿਹਾਸ ਨੂੰ ਬੁੱਕਾਂ ਨੂੰ ਪੜ੍ਹ ਕੇ ਕੁਝ ਸੋਸ਼ਲ ਮੀਡੀਆ ਤੇ ਐਦਾਂ ਦੀ ਕੁਝ ਖਬਰਾਂ ਅਲੱਗ-ਅਲੱਗ ਤਰੀਕੇ ਦੇ ਨਾਲ ਬਣ ਜਾਂਦੀਆਂ ਨੇ, ਜਿੱਥੇ ਇਤਿਹਾਸ ਦੇ ਨਾਲ ਛੇੜਛਾੜ ਹੋ ਜਾਂਦੀ ਹੈ। ਅੱਜ ਦੀ ਨੌਜਵਾਨ ਪੀੜ੍ਹੀ ਨੂੰ ਵੀ ਉਸ ਘੱਟ ਇਤਿਹਾਸ ਬਾਰੇ ਪਤਾ ਲੱਗਦਾ, ਕਿਤੇ ਨਾ ਕਿਤੇ ਬੁੱਕਾਂ ਲੋਕ ਪੜ੍ਹਦੇ ਨਹੀਂ, ਨੈੱਟ ਨੂੰ ਜ਼ਿਆਦਾ ਦੇਖਦੇ ਨੇ। ਕੀ ਕਹਿਣਾ ਚਾਹੋਗੇ?
ਜਿਹੜੀਆਂ ਕਿਤਾਬਾਂ ਆਮ ਜ਼ਿੰਦਗੀ 'ਚ ਅਸੀਂ ਪੜ੍ਹਦੇ ਹਾਂ, ਇਹ ਕਈ ਵਾਰੀ ਵਕਤ ਨਾਲ ਜਾਂ ਜਿਹੜੀ ਜਿਹੜੀ ਸਟੇਟ ਰੂਲ ਕਰਦੀ ਉਹਦੇ ਹਿਸਾਬ ਨਾਲ ਵੀ ਹੁੰਦੀਆਂ। ਸੋ ਸੱਚ ਕਿਵੇਂ ਲੱਭਣਾ, ਇਹ ਇਹ ਤੁਹਾਡੀ ਭਾਲ ਹੁੰਦੀ ਹੈ, ਇਹ ਤੁਹਾਡਾ ਨਜ਼ਰੀਆ ਹੁੰਦਾ ਕਿ ਤੁਸੀਂ ਅਸਲੀ ਚੀਜ਼ ਕਿੱਥੋਂ ਲੱਭਣੀ ਹੈ। ਜਿਹੜਾ ਗੂਗਲ ਸਰਚ ਇੰਜਣ ਹੈ ਨਾ, ਇਹਦੇ ਅਲੱਗ-ਅਲੱਗ ਐਂਡਰੋਇਡ ਹੈ ਜਾਂ ਦੂਜਾ ਫਾਰਮੈਟ ਹੈ। ਇੱਕ ਇੰਸੀਡੈਂਟ ਨੂੰ ਜਿਹੜੀ ਡੇਟ ਦਿੱਤੀ ਹੁੰਦੀ ਹੈ, ਜਦੋਂ ਤੁਸੀਂ ਦੂਜੇ ਥਾਂ ਜਾ ਕੇ ਸਰਚ ਕਰਦੇ ਹੋ ਉਹਦੀ ਡੇਟ ਹੋਰ ਹੁੰਦੀ ਹੈ। ਇਹ ਇੱਕ ਤਰੀਕਾ ਹੈ ਕਾਰਪੋਰੇਟ ਦਾ ਤੁਹਾਡੀ ਮੈਮਰੀ ਨੂੰ ਮਤਲਬ ਕਨਫਿਊਜ਼ ਕਰਨਾ। ਉਹ ਤੁਸੀਂ ਕਿਤੇ ਸਰਚ ਕਰਕੇ ਵੇਖਿਓ, ਇੱਕ ਘਟਨਾ ਤੁਹਾਨੂੰ ਮੰਨ ਲਓ ਦੋ ਹਜ਼ਾਰ ਦੋ ਦੀ ਹੈ, ਉਹੀ ਘਟਨਾ ਕਿਸੇ ਹੋਰ ਸਰਚ ਇੰਜਣ 'ਤੇ ਜਾਓਗੇ ਤਾਂ ਦੋ ਹਜ਼ਾਰ ਚਾਰ ਲਿਖੀ ਹੋਊਗੀ। ਸੋ ਇਹ ਕਾਰਪੋਰੇਟ ਦਾ ਵੇ ਹੈ ਜਿਹੜਾ ਹੌਲੀ ਹੌਲੀ ਸਮਝ ਲੱਗੂਗਾ।
ਔਰ ਇਹ ਜਿਹੜੀ ਸਮਾਜਿਕ ਮੀਡੀਆ ਹੋਣਾ ਚੰਗੀ ਗੱਲ ਹੈ, ਪਰ ਲੋੜ ਤੋਂ ਜ਼ਿਆਦਾ ਹੋ ਗਿਆ। ਇਹਨੇ ਇਹਨੇ ਸਾਡੇ ਜਿਹੜੇ ਦਿਮਾਗ ਹੈ ਖਰਾਬ ਕਰਤੇ। ਔਰ ਹਰ ਬੰਦਾ ਜਿਹੜੀ ਕਹਿੰਦੇ ਡੈਮਨ ਫ੍ਰੀਕੁਐਂਸੀ ਇੰਨੀ ਜ਼ਿਆਦਾ ਮਤਲਬ ਵੜ ਗਈ ਸਾਡੇ ਅੰਦਰਾਂ 'ਚ ਵੀ ਅਸੀਂ ਸਵੇਰੇ ਉੱਠ ਕੇ ਬਹਿਸ ਕਰਨਾ ਚਾਹੁੰਦੇ ਹਾਂ, ਲੜਨਾ ਚਾਹੁੰਦੇ ਹਾਂ, ਅੰਦਰ ਗੁੱਸਾ ਹੈ। ਸੋ ਜੇ ਕਿਤਾਬ ਪੜ੍ਹਦੇ ਹਾਂ, ਸਹਿਜ ਹੋ ਜਾਂਦਾ।